Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿੰਡ ਤੁਗਲਵਾਲ ਦੇ ਬਾਬਾ ਆਇਆ ਸਿੰਘ ਰਿਆੜਕੀ ਕਾਲਜ ਦੀ 50ਵੀਂ ਵਰੇਗੰਢ ਤੇ ਕੌਮਾਂਤਰੀ ਇਸਤਰੀ ਦਿਵਸ ਨੂੰ ਸਮਰਪਿਤ ਕਾਲਜ ਦੀਆਂ ਹਿਤੈਸ਼ੀ ਸਵਰਗਵਾਸੀ 10 ਮਾਵਾਂ ਮਾਤਾ ਸੁਖਵਿੰਦਰ ਕੌਰ ਉਦੋਂ ਨੰਗਲ, ਮਾਤਾ ਸੁਦਰਸ਼ਨ ਕੌਰ ਭਾਮ, ਮਾਤਾ ਹਰਜੀਤ ਕੌਰ ਤੁਗਲਵਾਲਾ, ਮਾਤਾ ਗੁਰਬਚਨ ਕੌਰ ਭਾਮੜੀ, ਮਾਤਾ ਤੇਜ ਕੌਰ ਬਸਰਾਵਾਂ, ਮਾਤਾ ਚੰਨਨ ਕੌਰ ਕਰਤਾਰਪੁਰ, ਮਾਤਾ ਕਰਮ ਕੌਰ ਔਲਖ, ਮਾਤਾ ਹਰਬੰਸ ਕੌਰ ਗਿੱਲਵਾਲੀ, ਮਾਤਾ ਦਾਤਾਰ ਕੌਰ ਤੁਗਲਵਾਲਾ ਅਤੇ ਮਾਤਾ ਕੰਸ ਕੌਰ ਸਲਾਪੁਰ ਦੀ ਯਾਦ ਵਿੱਚ ਸਧਾਰਨ ਪਾਠਾਂ ਦੇ ਭੋਗ ਪਾਏ ਗਏ ਅਤੇ ਕਾਲਜ ਦੇ ਪ੍ਰਿੰਸੀਪਲ ਸਵਰਨ ਸਿੰਘ ਵਿਰਕ ਵੱਲੋਂ ਉਹਨਾਂ ਦੇ ਪਰਿਵਾਰਾਂ ਅਤੇ 50 ਹੋਣਹਾਰ ਵਿਦਿਆਰਥਣਾਂ ਦੀਆਂ ਮਾਵਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਵਿਦੇਸ਼ ਤੋਂ ਪੁੱਜੇ ਮੁੱਖ ਮਹਿਮਾਨ ਵਜੋਂ ਸਰਦਾਰ ਬਲਬੀਰ ਸਿੰਘ ਜੀ ਰੰਧਾਵਾ, ਇੰਟਰਨੈਸ਼ਨਲ ਹਾਕੀ ਪਲੇਅਰ ਸ੍ਰੀਮਤੀ ਭੁਪਿੰਦਰ ਕੌਰ ਜੀ, ਮਨਜੀਤ ਕੌਰ ਅਤੇ ਸੁਖਦਰਸ਼ਨ ਕੌਰ ਜੀ ਆਏ। ਮਹਿਮਾਨਾਂ ਨੂੰ ਕਾਲਜ ਦੇ ਪ੍ਰਿੰਸੀਪਲ ਸਰਵਨ ਸਿੰਘ ਵਿਰਕ ਵੱਲੋਂ ਫੁਲਕਾਰੀ ਅਤੇ ਗੁੜ ਦਾ ਡੱਬਾ ਦੇ ਕੇ ਸਨਮਾਨਿਤ ਕੀਤਾ ਗਿਆ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਬਲਬੀਰ ਸਿੰਘ ਰੰਧਾਵਾ, ਇੰਟਰਨੈਸ਼ਨਲ ਹਾਕੀ ਪਲੇਅਰ ਹਾਂ। ਇਸ ਸਕੂਲ ਦਾ ਵਿਦਿਆਰਥੀ ਹਾਂ ਪੁਰਾਣਾ, ਔਰ ਜਿਹੜੀ ਵੀ ਥੋੜ੍ਹੀ ਬਹੁਤ ਹਾਕੀ ਸਿੱਖੀ ਆ, ਉਹ ਸਕੂਲ ਤੋਂ, ਇਹਨਾਂ ਗਰਾਊਂਡਾਂ ਤੋਂ ਹੀ ਸਿੱਖੀ ਆ। ਉਸ ਤੋਂ ਪੜ੍ਹਨ ਤੋਂ ਬਾਅਦ ਮੈਂ ਨੇਵੀ ਵਿੱਚ ਚਲਾ ਗਿਆ ਤੇ ਨੇਵੀ ਵਿੱਚ ਹੀ ਮੈਂ ਸਰਵਿਸ ਦੀ ਟੀਮ ਵੱਲੋਂ ਖੇਡਦਾ ਰਿਹਾ ਤੇ ਫਿਰ ਇੰਡੀਆ ਦੀ ਟੀਮ ਵੱਲੋਂ ਵੀ ਮੈਂ ਬਹੁਤ ਟਾਈਮ ਖੇਡਿਆ। 18-19 ਸਾਲ ਹਾਕੀ ਖੇਡੀ ਹੈ, ਲੇਕਿਨ ਮਹਾਰਾਜ ਦੀ ਇੰਨੀ ਬਖਸ਼ਿਸ਼ ਰਹੀ ਹੈ। ਉਸ ਵੇਲੇ ਹਾਕੀ ਵੀ ਅਸਲ ਵਿੱਚ ਬਹੁਤ ਮਸ਼ਹੂਰ ਹੁੰਦੀ ਸੀ। ਅੱਗੇ ਵੀ ਮੈਨੂੰ ਇਹ ਸਵਾਲ ਪੁੱਛਿਆ ਗਿਆ ਕਿ ਤੁਸੀਂ ਹਾਕੀ ਕਿਉਂ ਚੁਣੀ? ਹਾਕੀ ਇਸ ਕਰਕੇ ਚੁਣੀ ਗਈ ਕਿ 28, 32 ਤੇ 36 ਵਿੱਚ ਅਸੀਂ ਜਿੱਤੇ, 40 ਤੇ 44 ਚ ਓਲੰਪਿਕ ਨਹੀਂ ਹੋਈਆਂ, 48, 52 ਦੇ ਵਿੱਚ ਫਿਰ ਅਸੀਂ ਓਲੰਪਿਕ ਜਿੱਤ ਗਏ। ਉਸ ਗੱਲ ਦਾ ਅਸਰ ਸਮਾਜ ਵਿੱਚ ਸੀ ਔਰ ਹਾਕੀ ਉਹ ਇਸ ਕਰਕੇ ਜ਼ਿਆਦਾ ਖੇਡੀ ਜਾਂਦੀ ਸੀ ਕਿ ਉਸ ਵੇਲੇ ਹਾਕੀ ਇੱਕ, ਔਰ ਇੰਡੀਆ ਦਾ ਇੱਕ ਇਹ ਰਿਕਾਰਡ ਹੈ, ਕੱਲਾ ਹੀ ਕੱਲਾ ਦੇਸ਼ ਆ ਜਿਹਦੇ ਕੋਲ ਅੱਠ ਗੋਲਡ ਮੈਡਲ ਨੇ ਹਾਕੀ ਦੇ। ਕਿਸੇ ਗੇਮ ਵਿੱਚ ਇੰਨੇ ਗੋਲਡ ਮੈਡਲ ਕਿਸੇ ਕੋਲ ਨਹੀਂ ਹੈਗੇ। ਇਹ ਮੈਂ ਦੱਸਣਾ ਨਾ, ਮੇਰਾ ਘਰ ਵਾ, ਮੈਂ ਆਪਣੇ ਘਰ ਹੀ ਆਇਆ ਵਾਂ। ਮੈਂ ਇਹ ਸਰਦਾਰ ਸਵਰਨ ਸਿੰਘ ਦੇ ਸੱਦੇ ਤੇ ਮੈਂ ਜਦੋਂ ਵੀ ਆਵਾਜ਼ ਮਾਰੂਗਾ, ਜ਼ਰੂਰ ਆਊਂਗਾ। ਮੈਨੂੰ ਇੰਝ ਲੱਗਦਾ ਮੈਂ ਆਪਣੇ ਘਰ ਚੱਲਿਆ, ਆਪਣੇ ਪਿੰਡ ਚੱਲਿਆ ਵਾਂ। ਪੁਰਾਣੀਆਂ, ਜਦ ਸ਼ਹਿਰ ਵਿੱਚ ਰਹਿਣਾ ਵਾਂ, ਪੁਰਾਣੀਆਂ ਪਿੰਡ ਦੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਵਾ। ਸਭ ਕੁਝ ਪੇਂਡੂ ਮਾਹੌਲ ਦੇਖਣ ਨੂੰ ਮਿਲਦਾ ਵਾ ਔਰ ਇਹ ਸੱਚੀ ਸੁੱਚੀ ਸਾਦਗੀ ਭਰੀ ਜ਼ਿੰਦਗੀ ਦੇਖ ਕੇ ਮਨ ਬਹੁਤ ਖੁਸ਼ ਹੋਇਆ। ਭਾਵੁਕ ਇਸ ਕਰਕੇ ਹੋਇਆ ਕਿ ਮੇਰੀ ਮਾਂ ਇੱਥੇ ਸੀ, ਉਹਨੂੰ ਯਾਦ ਕਰਕੇ ਭਾਵੁਕ ਹੋ ਗਿਆ। ਫਿਰ ਮੈਂ ਜਦੋਂ ਗਰਾਊਂਡ ਨੂੰ ਵੇਖਦਾ, ਉਦੋਂ ਵੀ ਭਾਵੁਕ ਹੋ ਜਾਂਦਾ। ਇੱਥੇ ਹੀ ਆ ਕੇ ਸਿੱਖੀ ਆ, ਇੱਥੇ ਹੀ ਸਭ ਕੁਛ, ਇਸ ਕਰਕੇ ਅੱਖਾਂ 'ਚ ਅੱਥਰੂ ਆ ਜਾਂਦੇ ਨੇ। ਜਦੋਂ ਵੀ ਇੱਥੇ ਆਵਾਂ, ਇਹ ਵਰਤਾਰਾ ਮੇਰੇ ਨਾਲ ਵਰਤਦਾ ਹੈ। ਆਪਣੇ ਲੈਕਚਰ ਵਿੱਚ ਵੀ ਇਹ ਆਖਿਆ ਸੀ ਕਿ ਮਾਂ ਪਿਓ ਜਿਹੜੇ ਆ, ਉਹ ਧੀਆਂ ਦੇ ਦੋਸਤ ਹੋਣੇ ਚਾਹੀਦੇ ਆ। ਉਹ ਦੋਸਤ ਹੋਣਗੇ ਤੇ ਧੀਆਂ ਦੇ ਨਾਲ ਜੇ ਕੋਈ ਸਮਾਜ ਵਿੱਚ ਵਿਧਾਇਕ ਵਾਧਾ ਹੋ ਰਿਹਾ ਵਾ ਤੇ ਉਹ ਉਹਨਾਂ ਨਾਲ ਰਿਵੀਲ ਕਰ ਸਕਦੀ ਆ, ਪਰ ਉਹਨਾਂ ਦਾ ਹੱਲ ਜਿਹੜਾ ਮਾਂ ਪਿਓ ਕੋਲ ਆ, ਭੈਣਾਂ ਭਰਾਵਾਂ ਕੋਲ ਆ, ਉਹ ਹੋਰ ਕਿਸੇ ਕੋਲ ਨਹੀਂ ਹੈਗਾ।
ਮੈਂ ਭੁਪਿੰਦਰ ਕੌਰ, ਸਰਦਾਰ ਬਲਬੀਰ ਸਿੰਘ ਰੰਧਾਵਾ ਇੰਟਰਨੈਸ਼ਨਲ ਪਲੇਅਰ ਦੀ ਵਾਈਫ। ਮੈਂ ਇਸ, ਹਾਂ, ਸਰਦਾਰ ਪ੍ਰੀਤਮ ਸਿੰਘ ਰੰਧਾਵਾ ਜੀ ਦੀ ਨੂੰਹ। ਮੈਂ ਇਸ ਪਿੰਡ ਵਿੱਚ, ਇਸ ਸਕੂਲ ਦੇ ਵਿੱਚ, ਇੱਥੋਂ ਹੀ ਮੈਂ ਮਤਲਬ ਆਪਣੀ ਗੌਰਮੈਂਟ ਸਰਵਿਸ 'ਚ ਆਈ ਸੀ। ਤੇ ਇਹ ਸਵਰਨ ਸਿੰਘ ਉਦੋਂ, ਜਦੋਂ ਮੈਂ ਇੱਥੇ ਸਰਵਿਸ ਤੇ ਲੱਗੀ ਹਾਂ, ਸਵਰਨ ਸਿੰਘ ਉਦੋਂ ਇੰਨਾ ਪੜ੍ਹਦਾ ਸੀ ਇੱਥੇ 10ਵੀਂ ਜਮਾਤ 'ਚ। ਤੁਸੀਂ ਸਮਝੋ ਵੀ ਮੇਰੇ ਨਾਲ ਹੀ ਇਹ ਕਈ ਵਾਰੀ ਸਕੂਲ ਤੱਕ ਜਾਂਦਾ ਹੁੰਦਾ ਸੀ ਕਿ ਤਾਂ ਕਿ ਇਕੱਲੇ ਨਾ ਜਾਣ। ਔਰ ਮੈਂ ਉਦੋਂ ਤੋਂ ਇਹਨੂੰ ਜਾਣਦੀ ਹਾਂ ਤੇ ਇਹਦੀ ਨੌਕਰੀ ਦੇ ਦੌਰਾਨ ਤੇ ਇਹਦੀ ਸੰਘਰਸ਼ ਦੇ ਦੌਰਾਨ ਮੈਂ ਬਹੁਤ ਇਹਨੂੰ ਕਲੋਜ਼ ਤੋਂ ਜਾਣਦੀ। ਇਹਨੇ ਬਹੁਤ ਸਟਰਗਲ ਕੀਤੀ ਔਰ ਇਸ ਇਲਾਕੇ ਲਈ ਇਹਨੇ ਬਹੁਤ ਕੰਮ ਕੀਤਾ। ਸਾਡੀ ਫੈਮਿਲੀ ਦਾ ਨਾਂ ਇਹਨੇ ਬਹੁਤ ਉੱਚਾ ਕੀਤਾ, ਕਿਉਂਕਿ ਅਸੀਂ ਇਹਨੂੰ ਆਪਣੀ ਫੈਮਿਲੀ ਮੈਂਬਰ ਹੀ ਸਮਝਦੇ। ਬੱਚਿਆਂ ਨੂੰ ਇਹ ਸੁਨੇਹਾ ਵਾ ਵੀ ਉਹਨਾਂ ਦੀ ਸਿੱਖਿਆਵਾਂ ਲਓ, ਉਹਨਾਂ ਦੇ ਉੱਤੇ ਚੱਲੋ, ਉਹ ਬਹੁਤ ਤੁਹਾਨੂੰ ਚੰਗਾ ਗਾਈਡ ਕਰ ਰਹੇ ਆ। ਸਮਾਜ ਦੇ ਵਿੱਚ ਵਿਚਰਨ ਲਈ ਇਸ ਸਕੂਲ ਤੋਂ ਚੰਗੀ ਸਿੱਖਿਆ ਹੋਰ ਕਿਤੇ ਨਹੀਂ ਤੁਹਾਨੂੰ ਮਿਲ ਸਕਦੀ।
ਆਪਣਾ ਨਾਮ?
ਹਾਈ ਜੀ, ਮੈਂ ਮਨਜੀਤ ਕੌਰ। ਮੈਂ ਸਰਦਾਰ ਪ੍ਰੀਤਮ ਸਿੰਘ ਰੰਧਾਵਾ ਦੀ ਸਭ ਤੋਂ ਛੋਟੀ ਬੇਟੀ ਹਾਂ। ਮੇਰੇ ਫਾਦਰ ਨੇ ਇਸ ਸਕੂਲ ਵਿੱਚ ਲੰਮਾ ਸਮਾਂ ਜੌਬ ਕੀਤੀ। ਮੇਰੀ ਸਕੂਲਿੰਗ ਵੀ ਇਸੇ ਸਕੂਲ ਦੀ ਹੈ। ਮੈਂ 1966 ਵਿੱਚ ਇਸ ਸਕੂਲ ਤੋਂ 10th class ਪਾਸ ਕੀਤੀ। ਉਸ ਤੋਂ ਬਾਅਦ ਮੈਂ ਲਾਲਪੁਰ ਖਾਲਸਾ ਕਾਲਜ ਤੋਂ ਆਪਣੀ ਬੀਏ ਪੂਰੀ ਕੀਤੀ। ਸਿੱਧਵਾਂ ਕਾਲਜ ਤੋਂ ਮੈਂ ਬੀਐਡ ਪੂਰੀ ਕੀਤੀ। ਫਿਰ ਮੇਰੀ ਮੈਰਿਜ ਹੋਈ ਬਟਾਲੇ ਸ਼ਹਿਰ ਵਿੱਚ। ਉਸ ਤੋਂ ਬਾਅਦ ਜੀ ਮੈਂ ਕੈਨੇਡਾ ਚਲੀ ਗਈ। ਅੱਜ ਕੱਲ੍ਹ ਮੈਂ ਕੈਨੇਡਾ ਵਿੱਚ ਰਹਿ ਰਹੀ ਹਾਂ। ਇਹ ਜਿਹੜਾ ਤੁਗਲਵਾਲਾ ਪਿੰਡ ਹੈ, ਇਹ ਮੇਰਾ ਜਨਮ ਸਥਾਨ ਆ। ਇੱਥੋਂ ਦੇ ਕੁਆਟਰਾਂ ਵਿੱਚ ਹੀ ਮੇਰਾ ਜਨਮ ਹੋਇਆ ਹੈ। ਸਾਡੇ ਲਈ ਤੇ ਇਹ ਇੱਕ ਅਭੁੱਲ ਤੇ ਨਮਸਕਾਰ ਕਰਨ ਯੋਗ ਸਥਾਨ। ਅਸੀਂ ਇਹਨੂੰ ਹਮੇਸ਼ਾ ਪਿਆਰ ਕਰਦੇ ਹਾਂ, ਕਰਦੇ ਰਵਾਂਗੇ।
ਬਸ ਇਹੀ ਮੈਂ ਕਹਿਣਾ। ਮੈਂ ਇਹੀ ਕਹੂੰਗੀ ਕਿ ਇਸ ਤੋਂ ਵੱਡੀ ਮਾਣ ਵਾਲੀ ਗੱਲ ਮੇਰੇ ਲਈ ਹੋਰ ਕੋਈ ਨਹੀਂ ਹੈ। ਸਵਰਨਵੀਰ ਜੀ ਨੂੰ ਅਸੀਂ ਆਪਣਾ ਚੌਥਾ ਭਰਾ ਹੀ ਮੰਨਦੇ ਸੀ। ਉਹਨਾਂ ਨੇ ਇਸ ਇਲਾਕੇ ਦੀ ਜੋ ਸੇਵਾ ਕੀਤੀ ਹੈ, ਉਹ ਸਾਡੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਆ। ਇੱਥੋਂ ਦੀਆਂ ਬੱਚੀਆਂ ਪੜ੍ਹ ਕੇ ਆਪਣੇ ਜੀਵਨ ਵਿੱਚ ਅੱਗੇ ਵਧ ਰਹੀਆਂ ਨੇ, ਸ਼ੁੱਧ ਕਰੈਕਟਰ ਲੈ ਕੇ ਜਾ ਰਹੀਆਂ ਨੇ। ਉਹਦੇ ਲਈ ਆਪਾਂ ਜਿਹੜਾ ਵੀਰ ਜੀ ਦਾ ਦੇਣ ਨਹੀਂ ਦੇ ਸਕਦੇ ਕਿ ਉਹਨਾਂ ਨੇ ਇਸ ਇਲਾਕੇ ਦੀ ਕਿੰਨੀ ਸੇਵਾ ਕੀਤੀ। ਹੋਰ ਬੱਚੀਆਂ ਨੂੰ ਮੈਂ ਇਹੀ ਕਹੂੰਗੀ ਕਿ ਮੰਨ ਲਓ ਤੁਸੀਂ ਇਸ ਇੰਸਟੀਟਿਊਸ਼ਨ ਵਿੱਚ ਨਹੀਂ ਵੀ ਪੜ੍ਹਦੇ, ਜਿੱਥੇ ਵੀ ਰਹੋ, ਆਪਣਾ ਸਿਰ ਉੱਚਾ ਕਰਕੇ ਜੀਓ। ਤੇ ਉਸ ਸਿਰ ਉੱਚਾ ਕਰਕੇ ਜੀਣ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਆ ਤੁਹਾਡੇ ਕਰੈਕਟਰ ਦਾ ਹੈ। ਜੇ ਤੁਸੀਂ ਆਪਣਾ ਕਰੈਕਟਰ ਗਵਾ ਲਿਆ, ਫਿਰ ਕਿਸੇ ਸੂਰਤ ਵਿੱਚ ਵੀ ਤੁਸੀਂ ਸਿਰ ਉੱਚਾ ਨਹੀਂ ਕਰ ਸਕਦੇ, ਫਿਰ ਤੁਹਾਨੂੰ ਝੁਕ ਕੇ ਹੀ ਜੀਣਾ ਪਊ।
ਸਵਰਨ ਸਿੰਘ ਕਹਿੰਦੇ ਜੀ ਮੈਨੂੰ।
ਸਰ, ਅੱਜ 50ਵੀਂ ਮਨਾਈ ਜਾ ਰਹੀ ਹੈ ਇੱਥੇ, ਤੇ ਉਹਦੇ ਵਿੱਚ ਕੀ ਕਹਿਣਾ?
ਕਾਲਜ ਸ਼ੁਰੂ ਹੋਇਆ ਸੀ ਜੀ। ਉਦੋਂ ਕਾਲਜ ਸ਼ੁਰੂ ਕਰਨ ਵਾਲੀਆਂ ਬੀਬੀਆਂ ਜਿਨ੍ਹਾਂ ਦਾ ਖਾਸ ਹੱਥ ਸੀ, ਤੇ ਫਿਰ ਕਾਲਜ ਪ੍ਰਫੁੱਲਤ ਹੋਇਆ, ਉਦੋਂ ਵੀ ਕੁਝ ਬੀਬੀਆਂ ਦਾ ਖਾਸ ਹੱਥ ਸੀ, ਤੇ ਫਿਰ ਹੁਣ ਇਸ ਲੈਵਲ 'ਤੇ ਪਹੁੰਚਿਆ, ਉਦੋਂ ਵੀ ਖਾਸ ਹੱਥ ਸੀ, ਪਰ ਉਹ 10 ਹੀ ਸਵਰਗਵਾਸ ਹੋ ਚੁੱਕੀਆਂ ਸੀ। ਬੱਚਿਆਂ ਨੇ ਫਿਰ ਉਹਨਾਂ ਦੀ ਯਾਦ ਵਿੱਚ 10 ਸਧਾਰਨ ਪਾਠ ਆਰੰਭੇ। ਤੇ ਇਸਤਰੀ ਆਹ ਜਿਹੜਾ ਮਹੀਨਾ ਵਾ ਲਗਭਗ, ਇਹ ਅਸੀਂ ਵਿਮਨ ਹੀ ਮਨਾਉਂਦੇ ਹਾਂ, ਵਿਮਨ ਡੇ, ਮਦਰ ਡੇ ਜਾਂ ਸ਼ੀ ਡੇ। ਇਹਦੇ ਵਿੱਚ ਬੱਚੀਆਂ ਨੂੰ ਐਜੂਕੇਟ ਕਰਨ ਲਈ ਇਹ ਸਾਨੂੰ ਬੜਾ ਵਧੀਆ ਮਾਹੌਲ ਮਿਲ ਜਾਂਦਾ। ਤੇ ਅੱਜ ਸੋਨੇ ਤੇ ਸੁਹਾਗਾ ਹੋ ਗਿਆ। ਇੱਕ ਮਾਂ ਜਿਹੜੀ ਸਾਡੀ ਨੰਬਰ 1 ਦੀ ਸੀ, ਉਹਦੇ ਚਾਰ ਬੇਟੇ, ਇੱਕ ਬੇਟਾ, ਦੋ ਧੀਆਂ, ਇੱਕ ਨੂੰਹ। ਉਹਨਾਂ ਨੇ ਦੱਸਿਆ, ਅਸੀਂ ਬਹੁਤ ਧੰਨਵਾਦੀ ਇਹਨਾਂ ਦੇ, ਇਹਨਾਂ ਸਾਡੇ ਫੰਕਸ਼ਨ ਨੂੰ ਚਾਰ ਚੰਨ ਲਾ ਤੇ ਔਰ ਇੰਨੀ ਜ਼ਿਆਦੀ ਇਹਨਾਂ ਦੀ ਸਿੱਖਿਆ ਔਰ ਬੱਚਿਆਂ ਕੋਲੋਂ ਅਸੀਂ ਹੁਣ ਇਹਨਾਂ ਬਾਰੇ ਇੱਦਾਂ ਦਾ ਬੱਚਿਆਂ ਨੂੰ ਅੱਜ ਕੱਲ੍ਹ ਜੋ ਬਣਾਉਣਾ, ਉਹ ਚੀਜ਼ ਉਹਨਾਂ ਦੇ ਪੇਸ਼ ਕਰੋ। ਉਹਨਾਂ ਨੂੰ ਉਹਨਾਂ ਦੇ ਵਿਚਾਰ ਬਦਲੋ, ਤੇ ਵਿਚਾਰ ਹੀ ਸਭ ਕੁਝ ਹੁੰਦੇ ਆ। ਇਸ ਕਰਕੇ ਥੋੜ੍ਹਾ ਜਿਹਾ ਯਤਨ, ਮਾਮੂਲੀ ਜਿਹਾ ਯਤਨ ਕਰਦੇ ਰਹਿੰਦੇ ਹਾਂ। ਫਿਰ ਇਸ ਦਿਨ ਤੇ ਆ ਕੋਈ ਡਰਾਮੇ ਵਾਲੇ ਆ ਗਏ, ਉਹਨਾਂ ਨੂੰ ਆਖਿਆ ਚਲੋ ਤੁਸੀਂ ਇੱਥੇ ਰੱਖੋ ਆਪਣਾ ਡਰਾਮਾ, ਉਹ ਵੀ ਹੋ ਗਿਆ। ਹੁਣ ਬੜਾ ਸੋਹਣਾ ਜਿਹੜਾ ਕਿ ਨਹੀਂ ਉਹ ਫੰਕਸ਼ਨ ਹੋ ਗਿਆ। ਤੁਸੀਂ ਆ ਕੇ ਕੱਲ੍ਹ ਆਏ ਸੀ, ਮੈਂ ਕਿਹਾ ਤੁਹਾਨੂੰ ਵੀ ਤੁਸੀਂ ਵੀ ਦਰਸ਼ਨ ਦਿੱਤੇ, ਬਹੁਤ ਧੰਨਵਾਦ ਤੁਹਾਡਾ ਵੀ।